ਜਾਅਲਸਾਜ਼ ਕਹਾਣੀ, ਅੰਮ੍ਰਿਤ ਕੌਰ। ਆਹ ਦੇਖੀਂ ਕੁੜੇ ਫ਼ੋਨ, ਕੋਈ ਭਾਈ ਬੋਲਦੈ, ਕਹਿੰਦਾ ਤੁਹਾਡੇ ਨੰਬਰ 'ਤੇ 2 ਲੱਖ ਨਿਆਮ ਨਿਕਲਿਆ, ਪਰ ਆਪਾਂ ਨੂੰ ਥੋੜ੍ਹੇ ਜਿਹੇ ਪੈਸੇ ਭਰਨੇ ਪੈਣਗੇ। ਦੇਖ ਤਾਂ ਕੀ ਕਹਿੰਦਾ। ਕਿੱਥੇ ਭਰਨੇ ਪੈਣਗੇ? ਮੇਲੋ ਨੇ ਨੂੰਹ ਨੂੰ ਫ਼ੋਨ ਫੜਾਉਂਦਿਆਂ ਕਿਹਾ, ਨਾਲ ਹੀ ਨਸੀਹਤ ਵੀ ਦਿੱਤੀ। ਚੱਜ ਨਾਲ ਗੱਲ ਕਰੀਂ। ਨੂੰਹ ਨੇ ਹੈਲੋ ਆਖਿਆ। ਅੱਗੋਂ ਭਾਈ ਨੇ ਸਾਰੀ ਸਕੀਮ ਸਮਝਾ ਦਿੱਤੀ। ਸਾਨੂੰ 20,000 ਪਹਿਲਾਂ ਭਰਨਾ ਪਊਗਾ 2 ਲੱਖ ਲੈਣ ਵਾਸਤੇ? ਨੂੰਹ ਨੇ ਪੁੱਛਿਆ। ਹਾਂਜੀ। ਫਿਰ 2 ਲੱਖ ਸਾਨੂੰ ਆਪ ਆ ਕੇ ਲੈਣੇ ਪੈਣਗੇ ਜਾਂ ਭੇਜ ਦਿਓਗੇ? ਤੁਸੀਂ ਬੱਸ 20,000 ਲੈ ਕੇ ਆਉਣਾ ਕੈਸ਼, 2 ਲੱਖ ਲੈ ਜਾਣਾ। ਭਾਵੇਂ ਆਪਣੇ ਖਾਤੇ ਵਿੱਚ ਪਵਾ ਲੈਣਾ। ਤੁਸੀਂ 20,000 ਖਾਤੇ ਵਿੱਚ ਵੀ ਜਮ੍ਹਾਂ ਕਰ ਸਕਦੇ ਓ। ਫੇਰ ਤਾਂ ਭਾਈ ਸੌਖਾ ਈ ਹੱਲ ਐ। ਤੁਸੀਂ 20,000 ਦੀ ਥਾਂ 30,000 ਕੱਟ ਲੈਣਾ 2 ਲੱਖ ਵਿੱਚੋਂ, ਬਾਕੀ ਪੈਸੇ ਭੇਜ ਦੇਣਾ। ਅੱਗੋਂ ਫ਼ੋਨ ਕੱਟ ਦਿੱਤਾ ਗਿਆ। ਮੇਲੋ ਨੇ ਮੱਥੇ 'ਤੇ ਹੱਥ ਮਾਰਿਆ। ਝਾੜਾਂ ਨੂੰ ਲੱਗਦੇ 10,000, ਮਿੰਟ ਵਿੱਚ ਜੀਭ ਹਿਲਾ ਤੀ, 30 ਕੱਟ ਲੈਣਾ, ਮੋਟੇ ਦਿਮਾਗ਼ ਆਲੀ। ਮੇਲੋ ਕਿੰਨਾ ਚਿਰ ਬੁੜ-ਬੁੜ ਕਰਦੀ ਰਹੀ। ਨੂੰਹ ਨੇ ਬਥੇਰਾ ਕਿਹਾ ਕਿ ਇਹ ਠੱਗ ਹੁੰਦੇ ਨੇ, ਭੋਲੇ-ਭਾਲੇ ਲੋਕਾਂ ਨੂੰ ਲਾਲਚ ਵਿੱਚ ਫਸਾ ਕੇ ਲੁੱਟ ਲੈਂਦੇ ਨੇ, ਪਰ ਮੇਲੋ ਨੂੰ ਅੱਜ ਆਪਣੀ ਨੂੰਹ ਕੌੜੀ ਜ਼ਹਿਰ ਵਰਗੀ ਲੱਗ ਰਹੀ ਸੀ। ਨੂੰਹ ਨੇ ਸੱਸ ਨਾਲ ਬਹਿਸ ਕਰਨੀ ਛੱਡ ਦਿੱਤੀ। ਉਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਘਰ ਵਿੱਚ ਕਲੇਸ਼ ਪੈ ਸਕਦਾ ਹੈ। ਸੱਸ ਨੇ ਉਹਦੇ ਜੰਮਣ ਵਾਲਿਆਂ ਨੂੰ ਕੋਸਣਾ ਸੀ ਤੇ ਉਸ ਨੂੰ ਗੁੱਸਾ ਆ ਜਾਣਾ ਸੀ। ਜਦੋਂ ਵੀ ਉਹ ਸੱਸ ਦੀ ਨਜ਼ਰ ਵਿੱਚ ਗ਼ਲਤ ਹੁੰਦੀ ਤਾਂ ਸੱਸ ਉਸ ਦੇ ਪੇਕਿਆਂ ਨੂੰ ਜਾ ਫੜਦੀ। ਇਸੇ ਤਰ੍ਹਾਂ ਹੀ ਤਾਂ ਵਧ ਜਾਂਦੇ ਨੇ ਘਰਾਂ ਦੇ ਕਲੇਸ਼। ਗੱਲ ਰਾਈ ਜਿੰਨੀ ਹੁੰਦੀ ਏ, ਪਰ ਜਿਹੜੀ ਉਸ 'ਤੇ ਚਰਚਾ ਹੁੰਦੀ ਏ, ਉਹ ਲੋੜ ਤੋਂ ਵੱਧ ਹੋ ਜਾਂਦੀ ਏ। ਇਹੀ ਗੱਲਾਂ ਸੋਚ ਕੇ ਨੂੰਹ ਨੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਸਾਰਾ ਦਿਨ ਮੇਲੋ ਦਾ ਮਨ ਖ਼ਰਾਬ ਰਿਹਾ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸ ਦੀ ਨੂੰਹ ਨੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਹੋਵੇ। ਉਸ ਨੇ ਆਪਣੀ ਨੂੰਹ ਨਾਲ ਸਿੱਧੇ ਮੂੰਹ ਗੱਲ ਵੀ ਨਾ ਕੀਤੀ। ਸ਼ਾਮ ਨੂੰ ਮੇਲੋ ਦਾ ਪਤੀ ਤੇ ਪੁੱਤਰ ਘਰ ਆਏ। ਆਪਸ ਵਿੱਚ ਗੱਲਾਂ ਕਰ ਰਹੇ ਸਨ। ਬੰਦੇ ਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ, ਬੇਸਮਝੀ ਵਿੱਚ ਨੁਕਸਾਨ ਕਰਾ ਕੇ ਬਹਿ ਗਏ, ਮੇਲੋ ਦੇ ਪਤੀ ਨੇ ਕਿਹਾ। ਕਈ ਲੋਕਾਂ ਦੇ ਦਿਮਾਗ਼ ਮੋਟੇ ਹੁੰਦੇ ਨੇ, ਮਿੰਟਾਂ ਵਿੱਚ ਹਜ਼ਾਰਾਂ ਦਾ ਘਾਟਾ ਪਾ ਲੈਂਦੇ ਨੇ, ਮੇਲੋ ਨੇ ਨੂੰਹ ਵੱਲ ਵੇਖ ਕੇ ਆਖਿਆ। ਬੇਬੇ, ਅਸੀਂ ਪਤੈ ਕੀਹਦੀਆਂ ਗੱਲ ਕਰ ਰਹੇ ਆਂ? ਮੁੰਡੇ ਨੇ ਪੁੱਛਿਆ। ਬੇਬੇ ਚੁੱਪ ਕਰ ਗਈ। ਅੱਜ ਪਹਿਲੀ ਵਾਰ ਤੇਰੀ ਮਾਂ ਨੇ ਮੰਨਿਆ ਕਿ ਉਹਦੇ ਭਾਈਆਂ ਦੇ ਦਿਮਾਗ਼ ਮੋਟੇ ਨੇ। ਮੇਲੋ ਨੂੰ ਤਾਂ ਜਿਵੇਂ ਸੱਤੀ-ਕੱਪੜੀ ਅੱਗ ਲੱਗ ਗਈ ਹੋਵੇ। ਉਹ ਇਹ ਕਿਵੇਂ ਹੋ ਸਕਦਾ ਸੀ ਕੋਈ ਉਹਦੇ ਸਾਹਮਣੇ ਉਹਦੇ ਪੇਕਿਆਂ ਨੂੰ ਗ਼ਲਤ ਆਖੇ। ਉਹ ਗੁੱਸੇ ਨਾਲ ਭਰੀ-ਪੀਤੀ ਉੱਠਣ ਲੱਗੀ ਸੀ, ਪਰ ਮੁੰਡੇ ਨੇ ਮੋਢਿਓਂ ਫੜ ਕੇ ਬਿਠਾ ਲਈ। ਮੇਰੇ ਮਾਮੇ ਬਹੁਤ ਚੰਗੇ ਨੇ। ਪਰ ਹਰ ਬੰਦੇ ਤੋਂ ਗ਼ਲਤੀ ਹੋ ਜਾਂਦੀ ਏ। ਮੁੰਡੇ ਨੇ ਗੱਲ ਪੂਰੀ ਵੀ ਨਹੀਂ ਕੀਤੀ ਕਿ ਬਾਪੂ ਬੋਲ ਪਿਆ, ਤੇਰੇ ਸਿਆਣੇ ਤੇ ਅਕਲਮੰਦ ਭਾਈਆਂ ਤੋਂ ਕਿਸੇ ਨੇ 3 ਲੱਖ ਦਾ ਲਾਲਚ ਦੇ ਕੇ 30,000 ਪੁੰਗ ਲਿਆ।
ਅਗਲੇ ਕਹਿੰਦੇ 30,000 ਫਲਾਣੇ ਖਾਤੇ ਵਿੱਚ ਪਵਾ ਦਿਓ। ਇਹਨਾਂ ਸਿਆਣਿਆਂ ਨੇ ਪਵਾ ਦਿੱਤੇ, ਆੜ੍ਹਤੀਏ ਤੋਂ ਲੈ ਕੇ। ਜਦ ਅਗਲਿਆਂ ਦੇ ਦੱਸੇ ਪਤੇ ਟਿਕਾਣੇ 'ਤੇ ਪਹੁੰਚੇ, ਉੱਥੇ ਕੁਛ ਵੀ ਨਾ। ਫ਼ੋਨ ਅਗਲਿਆਂ ਬੰਦ ਕਰ ਲਏ। ਠੱਗੇ ਗਏ ਵਿਚਾਰੇ।" ਮੇਲੋ ਸਭ ਕੁਝ ਚੁੱਪ-ਚਾਪ ਸੁਣ ਰਹੀ ਸੀ। ਉਹਦੀਆਂ ਅੱਖਾਂ ਭਰੀਆਂ ਪਈਆਂ ਸਨ। "ਚੱਲ ਬਾਪੂ, ਗ਼ਲਤੀਆਂ ਤਾਂ ਚੰਗਿਆਂ-ਚੰਗਿਆਂ ਤੋਂ ਹੋ ਜਾਂਦੀਆਂ ਨੇ।" ਮੁੰਡੇ ਨੇ ਮਾਂ ਦੇ ਮੂੰਹ ਵੱਲ ਦੇਖ ਕੇ ਆਖਿਆ। "ਪਰ ਅਸੀਂ ਗ਼ਲਤੀਆਂ ਤੋਂ ਸਬਕ ਲਈਏ ਤਾਂ ਗੱਲ ਬਣਦੀ ਏ। ਨਾਲੇ ਹੁਣ ਤਾਂ ਜਾਅਲਸਾਜ਼ ਸਾਡੀਆਂ ਜੇਬਾਂ ਵਿੱਚ ਹੀ ਬੈਠੇ ਹੋਏ ਨੇ। ਆਪਾਂ ਕਿਵੇਂ ਬਚਣਾ, ਇਹ ਸਾਨੂੰ ਸੋਚਣਾ ਪਊ।" ਬਾਪੂ ਨੇ ਜੇਬ ਵਿੱਚੋਂ ਮੋਬਾਈਲ ਕੱਢਦਿਆਂ ਕਿਹਾ। "ਕਈ ਵਾਰੀ ਦਿਮਾਗ਼ 'ਤੇ ਊਂ ਈ ਠੀਕਰਾ ਮੂਧਾ ਵੱਜ ਜਾਂਦੈ, ਕੁਝ ਨਹੀਂ ਪਤਾ ਲੱਗਦਾ।" ਮੇਲੋ ਨੇ ਉਦਾਸ ਸੁਰ ਨਾਲ ਕਿਹਾ।